ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਵੱਲੋਂ ਕਲਪੇ ਪਏ ਹਨ? ਕਿਉਂਕਿ ਜਿਹੜਾ ਵੀ ਮੰਤਰੀ ਭਗਵੰਤ ਮਾਨ ਦੇ ਨਜ਼ਦੀਕ ਜਾਂਦਾ ਹੈ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਮੰਨਦਾ ਹੈ, ਉਸ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਕਰ ਦਿੱਤੀ ਜਾਂਦੀ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਜੋ ਕੁਝ ਵੀ ਹੋਇਆ, ਉਹ ਵੇਖਣ ਯੋਗ ਸੀ। ਹਾਲਾਂਕਿ ਕੁਲਦੀਪ ਸਿੰਘ ਧਾਲੀਵਾਲ ਦੇ ਅੰਦਰਲਾ ਜਿਹੜਾ ਦਰਦ ਹੈ, ਉਹ ਕੋਈ ਬਿਆਨ ਨਹੀਂ ਕਰ ਸਕਦਾ, ਕਿਉਂਕਿ ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਹੋਇਆ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਨੇ 2700 ਕਰੋੜ ਰੁਪਏ ਦਾ ਫਾਇਦਾ ਕੀਤਾ ਹੈ ਪੰਜਾਬ ਸਰਕਾਰ ਦਾ। ਉਹਨਾਂ ਆਪਣਾ ਕੰਮ ਇਮਾਨਦਾਰੀ ਨਾਲ ਕੀਤਾ ਅਤੇ ਇੱਕ ਠੋਕ ਕੇ ਕੀਤਾ, ਭਾਵੇਂ ਉਹ ਮਜ਼ਾਕ ਦਾ ਪਾਤਰ ਸਮੇਂ-ਸਮੇਂ ਤੇ ਬਣਦੇ ਰਹੇ। ਫਿਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ, ਉਹ ਖਾਸਮ ਖਾਸ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਇੱਧਰ ਇਹ ਵੀ ਖਬਰ ਨਸ਼ਰ ਹੋਈ ਹੈ ਕਿ ਦਿੱਲੀ ਬੁਲਾਏ ਗਏ ਸੀ ਭਗਵੰਤ ਮਾਨ ਅਤੇ ਭਗਵੰਤ ਮਾਨ ਦੀ ਧਰਮ ਪਤਨੀ। ਉਹਨਾਂ ਨੂੰ ਕਿਹਾ ਕਿ ਤੁਸੀਂ ਮੁੱਖ ਮੰਤਰੀ ਦਾ ਅਹੁਦਾ ਛੱਡ ਦਿਓ ਅਤੇ ਤੁਸੀਂ ਜਿਹੜਾ ਚਲੇ ਜਾਓ ਰਾਜ ਸਭਾ ਵਿੱਚ, ਰਾਜ ਸਭਾ ਦਾ ਮੈਂਬਰ ਬਣ ਜਾਓ। ਲੇਕਿਨ ਕਹਿੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਠੋਕ ਕੇ ਜਵਾਬ ਦਿੱਤਾ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਇੱਥੋਂ ਤੱਕ ਅੜ ਗਿਆ ਸੀ, ਜਦੋਂ ਸੰਜੀਵ ਅਰੋੜਾ ਨੂੰ ਲੈ ਕੇ ਕਨਸੂਆਂ ਚੱਲੀਆਂ ਸੀ, ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਇਹ ਡਿਪਟੀ ਸੀਐਮ ਬਣਨਗੇ ਜਾਂ ਇਹਨਾਂ ਨੂੰ ਗ੍ਰਹਿ ਮੰਤਰਾਲਾ ਦਿੱਤਾ ਜਾਵੇਗਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਗੱਲਾਂ ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗਾ। ਤੇ ਖਬਰ ਆ ਰਹੀ ਹੈ, ਇੱਕ ਰਿਕਾਰਡਿੰਗ ਜਿਹੜੀ ਲੀਕ ਹੋਈ ਹੈ, ਉਹਦੇ ਵਿੱਚ ਇਹ ਕਿਹਾ ਗਿਆ ਹੈ, ਸੁਣਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੂਰੀ ਤਰ੍ਹਾਂ ਕਲਪੇ ਪਏ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਵੱਲੋਂ।
ਹੈਨਾ, ਰੁਪਿੰਦਰ ਕੌਰ, ਪਤਾ ਨਹੀਂ ਕੌਣ ਬਰਨਾਲੇ ਲਾਤੀ ਹੈ। ਤੇ ਮਤਲਬ ਜਿਹੜੇ ਰਹੇ ਖੁਚੇ ਬਚੇ ਖੁਚੇ ਸਾਰੇ, ਜਿਨ੍ਹਾਂ ਨੇ ਹਰਾਉਣ 'ਚ ਸਾਡਾ ਯੋਗਦਾਨ ਪਾਇਆ, ਜਿਨ੍ਹਾਂ ਨੇ ਸਾਡੇ ਜਿੱਤਣ ਤੇ ਸੋਗ ਮਨਾਇਆ।
ਹਾਂਜੀ ਹਾਂਜੀ ਬਿਲਕੁਲ।
ਉਹ ਸਾਡੇ ਚਾਰਜ ਲਾ ਦੇ ਤੁਸੀਂ।
ਉਹ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ ਕਦੇ, ਇਹ ਨਹੀਂ ਹੋ
ਸੋ ਮਤਲਬ ਉਹਨਾਂ ਨੂੰ ਦੱਸਣਾ, ਪੰਜਾਬ ਇੰਨਾ ਸੌਖਾ ਨਹੀਂ ਹੈ ਕਿ ਕਿਸੇ ਨਾਲ ਪੈਕੇਜ ਮਿਲਦਾ।
ਨਾ ਨਾ ਨਾ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਹਨਾ, ਤੇ ਚੱਕ ਕੇ ਸਾਡੇ ਕੋਲ ਲਾਤੀ ਮਨਜੀਤ ਮਨਜਾਤੀ ਹੋਣੀ ਆ ਡਾਕਟਰ, ਉਹ ਕਿਹੜਾ ਤੁਹਾਡੇ ਵਾਲਾ, ਕੀ ਨਾਮ ਉਹਦਾ?
ਬਲਵੀਰ, ਬਲਵੀਰ, ਹਾਂ ਹਾਂ।
ਹਨਾ, ਰੁਪਿੰਦਰ ਕੌਰ, ਪਤਾ ਨਹੀਂ ਕੌਣ ਬਰਨਾਲੇ ਲਾਤੀ ਹੈ। ਤੇ ਮਤਲਬ ਜਿਹੜੇ ਰਹੇ ਖੁਚੇ ਬਚੇ ਖੁਚੇ ਸਾਰੇ, ਜਿਨ੍ਹਾਂ ਨੇ ਹਰਾਉਣ 'ਚ ਸਾਡਾ ਯੋਗਦਾਨ ਪਾਇਆ, ਜਿਨ੍ਹਾਂ ਨੇ ਸਾਡੇ ਜਿੱਤਣ ਤੇ ਸੋਗ ਮਨਾਇਆ।
ਹਾਂਜੀ ਹਾਂਜੀ ਬਿਲਕੁਲ।
ਉਹ ਸਾਡੇ ਚਾਰਜ ਲਾ ਦੇ ਤੁਸੀਂ।
ਉਹ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ ਕਦੇ, ਇਹ ਨਹੀਂ ਹੋ
ਸੋ ਮਤਲਬ ਉਹਨਾਂ ਨੂੰ ਦੱਸਣਾ, ਪੰਜਾਬ ਇੰਨਾ ਸੌਖਾ ਨਹੀਂ ਹੈ ਕਿ ਕਿਸੇ ਨਾਲ ਪੈਕੇਜ ਮਿਲਦਾ।
ਨਾ ਨਾ ਨਾ, ਠੀਕ ਹੈ ਜੀ, ਬਿਲਕੁਲ।
ਇਹ ਗੱਲ ਵੀ ਜਿਹੜੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਦੂਸਰੇ ਪਾਸੇ ਨੇ ਡਾਕਟਰ ਗਾਂਧੀ, ਯਾਨੀ ਕਿ ਇਹਨਾਂ ਦੀ Call Recording ਜਿਹੜੀ ਹੈ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਅਤੇ ਜਿਹੜੇ ਇੰਚਾਰਜ ਲਾਏ ਹੋਏ ਨੇ, ਜਿਨ੍ਹਾਂ ਨੂੰ ਵੱਡੇ ਅਹੁਦੇ ਦਿੱਤੇ ਹੋਏ ਨੇ ਅਰਵਿੰਦ kejriwal ਵੱਲੋਂ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਇਹਨਾਂ ਨੇ ਤਾਂ ਸਾਡੇ ਜਿੱਤਣ ਤੇ ਦੁੱਖ ਮਨਾਇਆ ਹੈ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਇਹਨਾਂ ਨੂੰ ਅਹੁਦੇ ਦੇ ਦਿੱਤੇ। It means ਕਿ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ। ਧੰਨਵਾਦ।